ਪਿਆਰੇ ਬੱਚਿਓ, ਅੱਜ ਅਸੀਂ ਅਭਿਆਸ 2.6 ਦੇ 5, 6, 7, 8, 9 ਜਿਹੜੇ ਹੈਗੇ ਆ, ਇਹ ਸਵਾਲ ਨੰਬਰ ਕਰਾਂਗੇ। ਪਹਿਲਾ ਸਵਾਲ ਜਿਹੜਾ ਹੈਗਾ 5, ਇੱਕ ਕਾਰਖਾਨੇ ਵਿੱਚ ਇੱਕ ਦਿਨ ਵਿੱਚ 4990 ਟੌਫੀਆਂ ਬਣਦੀਆਂ ਹਨ। 19 ਦਿਨਾਂ ਵਿੱਚ ਕਿੰਨੀਆਂ ਟੌਫੀਆਂ ਬਣਨਗੀਆਂ? ਸਾਨੂੰ ਪਤਾ ਹੈ ਕਿ ਇੱਕ ਦਿਨ ਵਿੱਚ ਇੰਨੀਆਂ ਟੌਫੀਆਂ ਬਣਦੀਆਂ ਨੇ, 4990। ਤਾਂ 19 ਦਿਨਾਂ ਦਾ ਪਤਾ ਕਰਨ ਲਈ ਅਸੀਂ ਕੀ ਕਰਾਂਗੇ? ਗੁਣਾ। ਜਦੋਂ ਜ਼ਿਆਦਾ ਬਾਰੇ ਪਤਾ ਕਰਨਾ ਹੋਵੇ ਤਾਂ ਹਮੇਸ਼ਾ ਗੁਣਾ ਕਰਦੇ ਹਾਂ ਆਪਾਂ। ਇੱਕ ਚੀਜ਼ ਦਾ ਸਾਨੂੰ ਮੁੱਲ ਪਤਾ ਹੋਵੇ ਤੇ ਜ਼ਿਆਦਾ ਬਾਰੇ ਪਤਾ ਕਰਨਾ ਹੋਵੇ ਤਾਂ ਅਸੀਂ ਕੀ ਕਰਾਂਗੇ? ਗੁਣਾ। ਚਲੋ ਸਵਾਲ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ, ਇੱਕ ਦਿਨ ਵਿੱਚ ਟੌਫੀਆਂ ਬਣਦੇ ਹਨ 4990। 4990 19 ਦਿਨਾਂ ਵਿੱਚ ਟੌਫੀਆਂ ਬਣਨਗੀਆਂ, ਤਾਂ ਅਸੀਂ 4990 ਨੂੰ 19 ਨਾਲ ਗੁਣਾ ਕਰਾਂਗੇ। ਤਾਂ ਇੱਥੇ ਅਸੀਂ ਗੁਣਾ ਕਰਦੇ ਹਾਂ 4990 19, ਪਹਿਲਾਂ 9 ਨਾਲ ਗੁਣਾ ਕਰਾਂਗੇ। 9 ਨਾਲ ਪਹਿਲਾਂ ਇਕਾਈ ਨੂੰ, ਫਿਰ ਦਹਾਈ ਨੂੰ, ਫਿਰ ਸੈਂਕੜੇ ਨੂੰ, ਫਿਰ ਹਜ਼ਾਰ ਨਾਲ। 9 0 0, 9 9 81, 9 9 81, 81 ਦਾ 1 ਇੱਥੇ ਲੱਗੇਗਾ, 8 ਉੱਪਰ ਹਾਸਲ ਦੇ ਤੌਰ ਤੇ। ਹੁਣ 9 9 81, 81 ਤੇ 8 99। 9 ਚੌਕਾ 36, 36 ਤੇ 8 ਕਿੰਨੇ ਹੁੰਦੇ ਆ ਬੱਚੇ? 44। ਸਾਈਡ ਤੇ ਕਰਕੇ ਤੁਸੀਂ ਜੋੜ ਦੇਖ ਸਕਦੇ ਹੋ ਕਿੰਨੇ ਹੁੰਦੇ ਹਨ, 44। ਆਪਣੀ ਪਹਿਲੀ ਸੰਖਿਆ ਇਕਾਈ ਵਾਲੀ ਨਾਲ ਗੁਣਾ ਹੋ ਚੁੱਕੀ ਹੈ। ਹੁਣ ਦੂਸਰਾ ਅੰਕ ਲਵਾਂਗੇ। ਦੂਸਰਾ ਅੰਕ ਨਾਲ ਗੁਣਾ ਕਰਨ ਤੋਂ ਪਹਿਲਾਂ ਜਿਹੜਾ ਪਹਿਲਾ ਅੰਕ ਹੈ ਉਸ ਦੀ ਜਗ੍ਹਾ ਆਪਾਂ ਲਗਾਵਾਂਗੇ 0। ਪਹਿਲੇ ਅੰਕ ਦੀ ਜਗ੍ਹਾ 0। ਹੁਣ 1 ਨਾਲ ਕਰਾਂਗੇ ਗੁਣਾ। 1 0 0, 1 9 9, 1 9 9, 1 ਚੌਕਾ ਚੌਕਾ। ਹੁਣ ਦੋਨੋਂ ਸੰਖਿਆਵਾਂ, ਦੋਨੋਂ ਅੰਕਾਂ ਨਾਲ ਗੁਣਾ ਹੋ ਚੁੱਕੀ ਹੈ ਤੇ ਹੁਣ ਅਸੀਂ ਇਹਨਾਂ ਦਾ ਕੀ ਕਰਾਂਗੇ? ਜੋੜ। 0 ਵਿੱਚ 0, 1, 9 9 18, ਹਾਸਲ 1, 4 1 5, 5 ਤੇ 9 14, ਹਾਸਲ 1, 4 4 8 ਤੇ 1 9। ਤੇ ਸਾਡੇ ਪਾਸ ਆਨਸਰ ਆਇਆ ਹੈਗਾ 94,810। ਕਿੰਨੀਆਂ ਟੌਫੀਆਂ ਬਣਨਗੀਆਂ 19 ਦਿਨਾਂ ਵਿੱਚ? 94,810 ਟੌਫੀਆਂ। ਚਲੋ ਦੂਸਰਾ ਸਵਾਲ ਕਰਦੇ ਹਾਂ।
ਹੁਣ ਇਸ ਸਵਾਲ 'ਚ ਦੇਖੋ, ਇੱਕ ਟਰੱਕ ਵਿੱਚ ਇੱਕ ਘੰਟੇ ਵਿੱਚ 6798 ਇੱਟਾਂ ਭਰੀਆਂ ਜਾਂਦੀਆਂ ਹਨ। ਇਸ ਵਿੱਚ 13 ਘੰਟੇ ਵਿੱਚ ਕਿੰਨੀਆਂ ਇੱਟਾਂ ਭਰੀਆਂ ਜਾਣਗੀਆਂ? ਹੁਣ ਅਸੀਂ ਕਿੰਨਾ ਦੱਸਣਾ ਹੈ 13 ਘੰਟਿਆਂ ਬਾਰੇ ਵੀ 13 ਘੰਟਿਆਂ ਵਿੱਚ ਕਿੰਨੀਆਂ ਇੱਟਾਂ ਭਰੀਆਂ ਜਾਣਗੀਆਂ। ਤਾਂ ਲਿਖਾਂਗੇ ਸਭ ਤੋਂ ਪਹਿਲਾਂ ਅਸੀਂ, ਇੱਕ ਟਰੱਕ ਵਿੱਚ ਇੱਕ ਘੰਟੇ ਵਿੱਚ ਇੱਟਾਂ ਭਰੀਆਂ ਜਾਂਦੀਆਂ ਹਨ, ਇੱਟਾਂ ਭਰੀਆਂ ਜਾਂਦੀਆਂ ਹਨ 6798 ਇੱਟਾਂ ਤੇ 13 ਘੰਟੇ ਵਿੱਚ ਇੱਟਾਂ ਭਰੀਆਂ ਜਾਣਗੀਆਂ। 6798 ਨੂੰ ਅਸੀਂ 13 ਨਾਲ ਗੁਣਾ ਕਰਾਂਗੇ। ਤਾਂ ਇੱਥੇ ਗੁਣਾ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ 3 ਅੰਕ ਨਾਲ ਗੁਣਾ ਕਰਾਂਗੇ। 3 8 24, ਹਾਸਲ 2, 3 9 27, 27 ਤੇ 2 29, ਹਾਸਲ 2, 3 7 21, 21 ਤੇ 2 23, ਹਾਸਲ 2, 3 6 18, 18 ਤੇ 2 20। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਇਕਾਈ ਦੇ ਨੀਚੇ ਇਕਾਈ ਹੋਵੇ, ਦਹਾਈ ਦੇ ਨੀਚੇ ਦਹਾਈ, ਸੈਂਕੜੇ ਦੇ ਨੀਚੇ ਸੈਂਕੜਾ, ਨਹੀਂ ਤਾਂ ਤੁਹਾਡਾ ਜੋੜ ਅੱਗੇ ਗਲਤ ਹੋ ਜਾਏਗਾ। ਹੁਣ 3 ਨਾਲ ਆਪਾਂ ਗੁਣਾ ਕਰ ਚੁੱਕੇ ਹਾਂ, ਤਾਂ ਹੁਣ ਸਾਡੀ ਵਾਰੀ ਹੈ ਇੱਕ ਅੰਕ ਦੀ। ਇੱਕ ਅੰਕ ਦੀ ਗੁਣਾ ਨਾਲ ਕਰਨ ਤੋਂ ਪਹਿਲਾਂ ਅਸੀਂ 3 ਅੰਕ ਦੀ ਜਗ੍ਹਾ ਇੱਥੇ ਲਗਾਵਾਂਗੇ 0। ਪਹਿਲਾਂ ਅਸੀਂ ਕਈ ਕੱਟ ਲਗਾ ਦਿੰਦੇ ਸੀ, ਹੁਣ ਆਪਾਂ 0 ਲਗਾਵਾਂਗੇ, ਕਿਉਂਕਿ 13 ਕੀ ਹੈ? 10, 10 ਜਮਾ 3, 3 ਨਾਲ ਗੁਣਾ ਹੋ ਚੁੱਕੀ ਹੈ, ਹੁਣ ਸਮਝ ਲਓ 10 ਨਾਲ ਗੁਣਾ ਹੈ। ਇਸ ਤੋਂ ਪਹਿਲਾਂ ਆਪਣੇ 0 ਲਗਾ ਲਿੱਤੀ ਹੈ ਤੇ 1 ਨਾਲ ਕਰਾਂਗੇ। 1 8 8, 1 9 9, 1 7 7, 1 ਛਿਕਾ ਛਿਕਾ, 1 8 8, 1 9 9, 1 7 7, 1 ਛਿਕਾ ਛਿਕਾ। ਇਸ ਨਾਲ ਕਨਫਿਊਜ਼ ਨਹੀਂ ਹੋਣਾ ਕਿਉਂਕਿ ਇਹ 3 ਦੇ ਹਾਸਲ ਨੇ। ਹੁਣ ਅਸੀਂ ਇਹਨਾਂ ਦੋਨੋਂ ਜਿਹੜੀਆਂ ਸੰਖਿਆਵਾਂ ਸਾਡੇ ਪਾਸ ਆਈਆਂ ਨੇ, ਉਹਨਾਂ ਦਾ ਕਰਾਂਗੇ ਜੋੜ। 4 9 8 17, ਹਾਸਲ 1, 9 1 10, 10 3 13, ਹਾਸਲ 1, 7 1 8, 6 2 8। ਹੁਣ ਜਿਹੜਾ ਸਾਡੇ ਪਾਸ ਆਨਸਰ ਹੈ, ਇਹ ਕੀ ਹੈ ਵੀ 13 ਘੰਟੇ ਵਿੱਚ ਕਿੰਨੀਆਂ ਇੱਟਾਂ ਭਰੀਆਂ ਜਾਣਗੀਆਂ? 88,374 ਇੱਟਾਂ। ਹੁਣ ਅਗਲਾ ਸਵਾਲ, ਇੱਕ ਦੁਕਾਨਦਾਰ ਇੱਕ ਮੋਬਾਈਲ ਫੋਨ 5099 ਰੁਪਏ ਦਾ ਵੇਚਦਾ ਹੈ। ਜੇਕਰ ਸਾਰੇ ਦਿਨ ਵਿੱਚ ਉਹ ਅਜਿਹੇ 18 ਮੋਬਾਈਲ ਫੋਨ ਵੇਚਦਾ ਹੈ ਤਾਂ ਉਹ ਕਿੰਨੀ ਰਕਮ ਵੱਟਦਾ ਹੈ?
ਇੱਕ ਮੋਬਾਈਲ ਫੋਨ ਕਿੰਨੇ ਰੁਪਏ ਦਾ ਵੇਚਦਾ ਹੈ? 5099 ਰੁਪਏ ਦਾ। ਤੇ ਆਪਣੇ 18 ਮੋਬਾਈਲਾਂ ਦੀ ਕੀਮਤ ਦੱਸਣੀ ਹੈ। ਤਾਂ ਅਸੀਂ ਲਿਖਾਂਗੇ ਇੱਕ ਮੋਬਾਈਲ ਫੋਨ ਵੇਚਦਾ ਹੈ 5099 ਰੁਪਏ ਦਾ, ਜਾਂ ਲਿਖ ਸਕਦੇ ਹੋ ਇੱਕ ਮੋਬਾਈਲ ਫੋਨ ਦੀ ਕੀਮਤ 5099 ਰੁਪਏ, 18 ਮੋਬਾਈਲਾਂ ਦੀ ਕਿੰਨੀ, 18 ਮੋਬਾਈਲ ਦੀ ਕੀਮਤ 5099 ਨੂੰ 18 ਨਾਲ ਗੁਣਾ। ਜਦੋਂ ਇੱਕ ਚੀਜ਼ ਦਾ ਮੁੱਲ ਸਾਨੂੰ ਦਿੱਤਾ ਹੋਵੇ ਤੇ ਜ਼ਿਆਦਾ ਦਾ ਪਤਾ ਕਰਨਾ ਹੋਵੇ ਤਾਂ ਹਮੇਸ਼ਾ ਅਸੀਂ ਕੀ ਕਰਦੇ ਹਾਂ? ਗੁਣਾ। ਤਾਂ ਹੁਣ ਅਸੀਂ 18 ਨਾਲ ਗੁਣਾ ਕਰਾਂਗੇ। ਪਹਿਲਾਂ 8 ਨਾਲ ਕਰਾਂਗੇ, ਇਕਾਈ ਵਾਲਾ ਅੰਕ ਜਿਹੜਾ ਹੈ 8, ਪਹਿਲਾਂ 8 ਨਾਲ ਕਰਾਂਗੇ। 8 9 72, 2 ਹਾਸਲ 7, 8 8 64, 64 ਤੇ 7। ਜੇ ਬੜੀ ਸੰਖਿਆ ਹੋਵੇ ਤਾਂ ਉਸ ਦਾ ਜੋੜ ਕਰਕੇ ਦੇਖ ਲਓ। 7 4 11, 71, 1 ਹਾਸਲ 7, 8 0 0, 0 ਚ 7 ਜੋੜੇ 7। ਬੱਚਿਓ, ਜੇ ਕਿਸੇ ਵੀ ਅੰਕ ਦੇ ਨਾਲ 0 ਲੱਗੀ ਹੋਵੇ ਤਾਂ ਅਸੀਂ ਪੂਰੀ ਜਿਹੜੀ ਸਾਨੂੰ ਸੰਖਿਆ ਦਿੱਤੀ ਹੁੰਦੀ ਹੈ ਪੂਰੀ ਲਿਖ ਲੈਂਦੇ ਹਾਂ, ਲੇਕਿਨ ਤੁਸੀਂ ਗੁਣਾ ਕਰਕੇ ਲਿਖ ਲਓ ਕਿਉਂਕਿ ਹਜੇ ਤੁਹਾਡੀ ਸਟਾਰਟਿੰਗ ਹੈ। 8 5 40। ਹੁਣ ਅਸੀਂ ਇੱਕ ਨਾਲ ਗੁਣਾ ਕਰਨੀ ਹੈ। ਇੱਕ ਨਾਲ ਗੁਣਾ ਕਰਨ ਤੋਂ ਪਹਿਲਾਂ 8 ਵਾਲੀ ਜਗ੍ਹਾ ਤੇ ਅਸੀਂ ਲਗਾਵਾਂਗੇ 0। ਜੇ ਨਾਲ 8 ਲੱਗਿਆ ਉਸ ਦੀ ਜਗ੍ਹਾ ਲਗਾਉਣਾ ਹੈ 0। 1 9 9, 1 8 8, 1 0 0, 1 5 5। ਹੁਣ ਅਸੀਂ ਕਰਾਂਗੇ ਇਹਨਾਂ ਦਾ ਜੋੜ ਦੋਨੋਂ ਸੰਖਿਆਵਾਂ ਦਾ। 2 9 1 10, 7 1 8, 8 8 16, 1 4 5 9। ਇਹ ਆਪਣੇ ਪਾਸ ਆ ਗਿਆ ਇਹਦਾ ਜਵਾਬ। ਤਾਂ 18 ਮੋਬਾਈਲ ਫੋਨਾਂ ਦੀ ਕੀਮਤ ਜਿਹੜੀ ਹੈਗੀ ਹੈ 91,602। ਇਹ ਆਪਣੇ ਪਾਸ ਹੋ ਗਿਆ ਰੁਪਏ ਦਾ ਚਿੰਨ੍ਹ। ਤਾਂ ਇਹ ਹੋ ਗਿਆ ਆਪਣਾ ਜਵਾਬ। ਹੁਣ ਅਸੀਂ ਅਗਲਾ ਸਵਾਲ ਦੇਖਦੇ ਹਾਂ। ਅਗਲਾ ਸਵਾਲ ਹੈ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੂੰ 95 ਨਾਲ ਗੁਣਾ ਕਰੋ। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 999। ਤਿੰਨ ਅੰਕ ਲੈਣੇ ਹਨ ਤੇ ਸਭ ਤੋਂ ਵੱਡੇ ਅੰਕ 9 ਨੇ, ਇਸ ਕਰਕੇ 9 9 9 ਇਹ ਸਾਡੇ ਪਾਸ ਹੋਗੀ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਇਸ ਨੂੰ ਅਸੀਂ ਗੁਣਾ ਕਰਨੀ ਹੈ 95 ਨਾਲ। ਤਾਂ ਇੱਥੇ ਆਪਣੇ 25 ਲਗਾ ਰੱਖਿਆ ਗਲਤੀ ਨਾਲ, ਤੇ ਅਸੀਂ ਇਹਦੇ ਨਾਲ 95 ਨਾਲ ਗੁਣਾ ਕਰਾਂਗੇ। ਤਾਂ ਹੁਣ ਅਸੀਂ ਗੁਣਾ ਕਰਦੇ ਹਾਂ। 5 ਨਾਲ ਕਰਾਂਗੇ ਪਹਿਲਾਂ। 5 9 45, ਹਾਸਲ 4, 5 9 45, 45 ਤੇ 4 49, ਹਾਸਲ 4, 5 9 45, 45 ਤੇ 4 49।
5 ਨਾਲ ਗੁਣਾ ਹੋ ਚੁੱਕੀ ਹੈ, ਹੁਣ 9 ਦੀ ਵਾਰੀ ਹੈ। ਦਹਾਈ ਵਾਲਾ ਅੰਕ, ਦਹਾਈ ਦੇ ਵਾਲੇ ਅੰਕ ਨਾਲ ਗੁਣਾ ਕਰਨ ਤੋਂ ਪਹਿਲਾਂ ਅਸੀਂ ਇਕਾਈ ਵਾਲੇ ਅੰਕ ਦੀ ਜਗ੍ਹਾ ਕੀ ਲਗਾਵਾਂਗੇ? 0, ਕਿਉਂਕਿ ਗੁਣਾ ਹੁਣ ਦਹਾਈ ਵਾਲੇ ਅੰਕ ਨਾਲ ਹੋਣ ਚੱਲੀ ਹੈ। ਹੁਣ ਕਰਦੇ ਹਾਂ 9 ਨੂੰ 9 ਨਾਲ, ਪਹਿਲਾਂ ਇਕਾਈ ਨਾਲ, ਦਹਾਈ ਸੈਂਕੜਾ। 9 9 9 81, 81 ਦਾ 1 ਹਾਸਲ 8। ਹੁਣ ਜਿਹੜੇ ਇਹ 5 ਵਾਲੇ ਹਾਸਲ ਇਹਨਾਂ ਨੂੰ ਕੱਟ ਦਿਓ, ਇਹ 5 ਨਾਲ ਹੀ 5 ਵਿੱਚ ਐਡ ਹੋ ਚੁੱਕੇ ਹਨ। 9 9 81 ਹਾਸਲ 8, 9 9 81, 81 ਤੇ 8 99, 99 ਦਾ 9 ਹਾਸਲ 9, 9 9 81, 81 ਤੇ 9 99, ਸੌਰੀ, 9 9 81 ਹਾਸਲ 8, 9 9 81 ਤੇ 8 99, 99 ਦਾ 9 ਹਾਸਲ 8, 9 9 81, 81 ਤੇ 8 99। ਤੇ ਹੁਣ ਇਹਦਾ ਕਰਾਂਗੇ ਅਸੀਂ ਜੋੜ। 5 9 1 10 ਹਾਸਲ 1, 9 1 10, 10 9 19 ਹਾਸਲ 1, 4 9 ਤੇ 1 10, 10 ਤੇ 4 14 ਹਾਸਲ 1, 8 ਤੇ 1 9। ਇਹ ਆਪਣੇ ਪਾਸ ਜਵਾਬ ਆਇਆ 94,905। ਹੁਣ ਅਸੀਂ ਅਗਲਾ ਸਵਾਲ ਦੇਖਦੇ ਹਾਂ। 24 ਘੰਟਿਆਂ ਵਿੱਚ ਕਿੰਨੇ ਸਕਿੰਟ ਹੁੰਦੇ ਹਨ? 24 ਘੰਟਿਆਂ ਵਿੱਚ ਕਿੰਨੇ ਸਕਿੰਟ ਹੁੰਦੇ ਹਨ? 24 ਘੰਟਿਆਂ ਵਿੱਚ ਸਕਿੰਟ ਪਤਾ ਕਰਨ ਲਈ ਪਹਿਲਾਂ ਸਾਨੂੰ 1 ਘੰਟੇ ਵਿੱਚ ਕਿੰਨੇ ਸਕਿੰਟ ਹੁੰਦੇ ਹਨ, ਇਹ ਗੱਲ ਪਤਾ ਕਰਨੀ ਹੋਗੀ। ਪਹਿਲਾਂ 1 ਘੰਟੇ ਵਿੱਚ ਮਿੰਟ 60, 1 ਮਿੰਟ 'ਚ ਸਕਿੰਟ 60, ਤਾਂ ਫਿਰ 60 ਮਿੰਟਾਂ ਵਿੱਚ ਸਕਿੰਟ ਕਿੰਨੇ ਹੋਣਗੇ? ਇਸ ਲਈ ਆਪਾਂ 60 ਨੂੰ 60 ਨਾਲ ਗੁਣਾ ਕਰਾਂਗੇ। 6 0 0 6 36, 3600। ਕਿੰਨੇ ਸਕਿੰਟ? 3600 ਸਕਿੰਟ। ਪਿਆਰੇ ਬੱਚੇ, ਇਸ ਤੋਂ ਪਹਿਲਾਂ ਇੱਕ ਆਪਣੇ ਐਕਸਰਸਾਈਜ਼ ਕੀਤੀ ਸੀ, ਅਭਿਆਸ, ਜਿਸ ਵਿੱਚ ਜਿਹੜੀਆਂ ਕੁਝ ਸੰਖਿਆਵਾਂ ਜਿਹੜੇ ਜ਼ੀਰੋ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਕਰਨ ਦਾ ਸਭ ਤੋਂ ਆਸਾਨ ਤਰੀਕਾ ਹੈ ਕਿ ਪਹਿਲਾਂ ਇਹਨਾਂ ਅੰਕਾਂ ਨਾਲ ਗੁਣਾ ਕਰ ਲਈ ਜਾਏ। 6 ਛਿਕਾ 36, ਜਿਹੜੇ ਜ਼ੀਰੋਆਂ ਰਹਿ ਗਈਆਂ ਨੇ ਉਹਨਾਂ ਨੂੰ ਅਸੀਂ ਬਾਅਦ ਵਿੱਚ ਲਿਖ ਲੈਂਦੇ ਹਾਂ। ਇੱਥੇ ਮੈਂ ਤੁਹਾਨੂੰ ਕਰਕੇ ਦਿਖਾਇਆ, ਜੇ ਅਸੀਂ ਮੂੰਹ ਜ਼ਬਾਨੀ ਗੁਣਾ ਕਰਨੀ ਹੋਵੇ, 6 ਛਿਕਾ 36, ਜ਼ੀਰੋ ਜਿਹੜੇ ਰਹਿ ਗਏ ਨੇ ਉਹ ਨਾਲ ਲਗਾ ਲਓ, ਤੁਹਾਡਾ ਆਨਸਰ ਉਹੀ ਆਏਗਾ। ਹੁਣ 60 ਮਿੰਟਾਂ ਵਿੱਚ ਸਕਿੰਟ ਕਿੰਨੇ ਹੁੰਦੇ ਹਨ? 3600 ਸਕਿੰਟ। ਮਤਲਬ 1 ਘੰਟੇ ਵਿੱਚ ਕਿੰਨੇ ਹੁੰਦੇ ਹਨ? 3600 ਸਕਿੰਟ। ਅਸੀਂ ਕੱਢਣੇ ਕਿੰਨੇ ਹੈ? 24 ਘੰਟਿਆਂ ਵਿੱਚ। ਹੁਣ ਅਸੀਂ ਲਿਖਾਂਗੇ 1 ਘੰਟੇ ਵਿੱਚ ਸਕਿੰਟ ਇੱਕ ਘੰਟੇ ਵਿੱਚ ਸਕਿੰਟ 3600 ਤੇ ਫਿਰ 24 ਘੰਟਿਆਂ ਵਿੱਚ ਸਕਿੰਟ, ਕਿਉਂਕਿ ਆਪਣਾ ਕੁਐਸਚਨ ਹੀ ਇਹ ਹੈ ਕਿ 24 ਘੰਟਿਆਂ ਵਿੱਚ ਕਿੰਨੇ ਸਕਿੰਟ ਹੁੰਦੇ ਹਨ। ਤਾਂ ਅਸੀਂ 3600 ਨੂੰ 24 ਨਾਲ ਗੁਣਾ ਕਰਾਂਗੇ। ਪਹਿਲਾਂ ਇਕਾਈ ਵਾਲੇ ਅੰਕ ਨਾਲ ਗੁਣਾ ਕਰਾਂਗੇ। 0 4 0 0, 4 6 24, ਹਾਸਲ 2, 4 3 12 ਤੇ 2 14। 4 ਨਾਲ ਗੁਣਾ ਹੋ ਚੁੱਕੀ ਹੈ, ਹੁਣ 2 ਦੀ ਵਾਰੀ ਹੈ। 4 ਦੀ ਜਗ੍ਹਾ ਪਰ ਲਗਾ ਲਾਂਗੇ 0, 2 0 2 0, 2 6 12, ਹਾਸਲ 1, 2 3 6 ਤੇ 1 7। ਹੁਣ ਦੋਨੋਂ ਸੰਖਿਆਵਾਂ ਦਾ ਕਰਾਂਗੇ ਜੋੜ। ਇਸ ਤੋਂ ਭਾਵ ਹੈ ਕਿ 24 ਘੰਟਿਆਂ ਵਿੱਚ 86,400 ਸਕਿੰਟ ਹੁੰਦੇ ਹਨ। ਇਸ ਲਈ ਆਪਣਾ ਅਭਿਆਸ 2.6 ਜੋ ਕਿ ਅੱਜ ਪੂਰਾ ਹੁੰਦਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਧੰਨਵਾਦ।